ਸਤਿ ਸ੍ਰੀ ਅਕਾਲ ਦੋਸਤੋ। ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਚੋਣ ਨਤੀਜਿਆਂ ਨੂੰ ਦੇਖਦਿਆਂ ਹੋਇਆਂ ਪੰਜਾਬ ਦੀਆਂ ਰਵਾਇਤੀ ਪਾਰਟੀਆਂ ਵੱਲੋਂ ਆਪਣੀਆਂ 2027 ਦੇ ਲਈ ਰਣਨੀਤੀਆਂ ਤੈਅ ਕੀਤੀਆਂ ਜਾ ਰਹੀਆਂ, ਕਿਉਂਕਿ ਪੇਂਡੂ ਖੇਤਰ ਦੇ ਵਿੱਚੋਂ ਇਹਨਾਂ ਚੋਣਾਂ ਦੇ ਵਿੱਚ ਤਿੰਨਾਂ ਪਾਰਟੀਆਂ ਨੂੰ ਹੀ ਕਾਫੀ ਚੰਗਾ ਜਿਹੜਾ ਰਿਸਪਾਂਸ ਉਹ ਮਿਲਿਆ। ਬੇਸ਼ੱਕ ਵੋਟ ਜਿਹੜੀ ਪਰਸੈਂਟੇਜ ਸੀ ਉਹ 48% ਹੀ ਰਹੀ ਹੈ, ਭਾਵ 48% ਜਿਹੜੀ ਵੋਟ ਹੈ ਉਹੀ ਪੋਲ ਹੋਈ ਹੈ ਇਹਨਾਂ ਚੋਣਾਂ ਦੇ ਦਰਮਿਆਨ, ਪਰ ਫਿਰ ਵੀ ਜਿਹੜੇ ਰਿਜ਼ਲਟ ਸੀ ਉਹ ਤਿੰਨਾਂ ਪਾਰਟੀਆਂ ਦੇ ਲਈ ਸੰਤੋਸ਼ਜਨਕ ਰਹੇ ਹੈ। ਸੱਤਾਧਾਰੀ ਆਮ ਆਦਮੀ ਪਾਰਟੀ, Akali Dal ਬਾਦਲ ਤੇ ਕਾਂਗਰਸ। ਬੇਸ਼ੱਕ ਕਾਂਗਰਸ ਦੇ ਵਿੱਚ ਕਾਟੋ ਕਲੇਸ਼ ਜਾਰੀ ਸੀ, ਤਾਂ ਫਿਰ ਵੀ ਬਹੁਤ ਸਾਰੇ ਇਲਾਕਿਆਂ ਦੇ ਵਿੱਚੋਂ, ਹਲਕਿਆਂ ਦੇ ਵਿੱਚੋਂ ਕਾਂਗਰਸ ਪਾਰਟੀ ਦੇ ਰਿਜ਼ਲਟ ਜਿਹੜੇ ਹੈ ਉਹ ਸੰਤੋਸ਼ਜਨਕ ਰਹੇ ਹੈ ਪਿਛਲੀਆਂ ਚੋਣਾਂ ਦੇ ਮੁਕਾਬਲੇ। ਪਰ ਇਹਦੇ 'ਚ ਦੇਖਣ ਵਾਲੀ ਗੱਲ ਇਹ ਵੀ ਸੀ ਕਿ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਜਿਸ ਤਰੀਕੇ ਨਾਲ ਕਾਂਗਰਸ ਨੂੰ ਭਰਵਾਂ ਹੁੰਗਾਰਾ ਮਿਲਿਆ ਸੀ, ਉਹਨਾਂ ਨਤੀਜਿਆਂ ਦੇ ਵਿੱਚ ਕਾਫੀ ਵੱਡੀ ਗਿਣਤੀ 'ਚ ਐਮਪੀ ਜਿਹੜੇ ਉਹਨਾਂ ਦੇ ਜਿੱਤ ਕੇ ਲੋਕ ਸਭਾ 'ਚ ਗਏ ਸੀ। ਇਹਨਾਂ ਚੋਣਾਂ ਦੇ ਵਿੱਚ ਇੱਕ ਤਾਂ ਵੋਟ ਪਰਸੈਂਟੇਜ, ਇੱਕ ਉਹਨਾਂ ਦੇ ਕਾਟੋ ਕਲੇਸ਼ ਦੇ ਚਲਦਿਆਂ ਵੀ ਪਾਰਟੀ ਨੂੰ ਥੋੜਾ ਨੁਕਸਾਨ ਜਿਹੜਾ ਉਹ ਹੋਇਆ। ਧੜੇਬੰਦੀ ਅਜੇ ਵੀ ਪਾਰਟੀ ਦੀ ਅਕਸ ਨੂੰ ਜਿਹੜੀ ਆ ਖਰਾਬ ਕਰ ਰਹੀ ਹੈ। Akali Dal ਬਾਦਲ ਦੀ ਜਿਹੜੀ ਵਾਪਸੀ ਹੋਈ ਹੈ, ਉਹਦੇ ਨਾਲ Akali Dal ਬਾਦਲ ਦੇ ਖੇਮੇ ਦੇ ਵਿੱਚ ਕਾਫੀ ਖੁਸ਼ੀ ਹੈ, ਕਿਉਂਕਿ ਪਿਛਲੇ 9 ਸਾਲ ਤੋਂ ਉਹਨਾਂ ਦਾ ਜਿਹੜਾ ਵੋਟ ਗ੍ਰਾਫ ਸੀ ਉਹ ਕਾਫੀ ਘਟ ਰਿਹਾ ਸੀ, ਪਰ ਇਹਨਾਂ ਚੋਣਾਂ ਤੋਂ ਉਹਨਾਂ ਨੂੰ ਜਿਹੜੇ ਨਤੀਜੇ ਨੇ ਉਹ ਆਸ ਦੇ ਮੁਤਾਬਕ ਮਿਲੇ ਹੈ, ਤਾਂ ਉਸ ਨੂੰ ਲੈ ਕੇ 2027 ਦੀ ਰਣਨੀਤੀ ਤੈਅ ਕਰਨੀ ਉਹਨਾਂ ਦੇ ਲਈ ਹੋਰ ਸੌਖੀ ਹੋ ਜਾਏਗੀ। ਜਿਨ੍ਹਾਂ ਹਲਕਿਆਂ ਦੇ ਵਿੱਚੋਂ ਅਜੇ ਵੀ ਉਹਨਾਂ ਨੂੰ ਸਮਰਥਨ ਨਹੀਂ ਮਿਲ ਰਿਹਾ ਜਾਂ ਵੋਟਾਂ ਵੱਲੋਂ ਉਹਨਾਂ ਦੇ ਵਿੱਚ ਭਰੋਸਾ ਨਹੀਂ ਜਤਾਇਆ ਗਿਆ, ਉੱਥੇ ਹੋਰ ਉਹ ਤਨਦੇਹੀ ਦੇ ਨਾਲ ਕੰਮ ਕਰਨਗੇ। ਇਹ ਪਿਛਲੇ ਦਿਨੀ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜਾ ਹੈ ਰਿਜ਼ਲਟ ਨੂੰ ਵੇਖਦਿਆਂ ਹੋਇਆਂ ਬਿਆਨ ਦਿੱਤਾ ਗਿਆ ਸੀ। ਗੱਲ ਕਰਾਂਗੇ ਸੱਤਾਧਾਰੀ ਆਮ ਆਦਮੀ ਪਾਰਟੀ ਦੀ। ਬੇਸ਼ੱਕ ਬਦਲਾਅ ਦਾ ਨਾਅਰਾ ਦੇ ਕੇ ਪ੍ਰਚੰਡ ਬਹੁਮਤ ਦੇ ਨਾਲ ਸਰਕਾਰ ਬਣਾਈ, ਪਰ 2022 ਚ ਸਰਕਾਰ ਬਣਾਈ, 2024 ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਆਈਆਂ, ਜਿਹਦੇ ਵਿੱਚ ਇਹ ਦੇਖਣ ਦੇ ਵਿੱਚ ਮਿਲਿਆ ਕਿ ਜਿਹੜਾ ਭਰੋਸਾ ਸੀ ਉਹ ਪਾਰਟੀ ਗੁਆ ਚੁੱਕੀ ਸੀ, ਕਿਉਂਕਿ ਪਹਿਲੇ 2 ਸਾਲਾਂ ਦੇ ਵਿੱਚ ਪਾਰਟੀ ਨੇ ਜੋ ਵਾਅਦੇ ਕਰਕੇ ਬਦਲਾਅ ਦਾ ਨਾਮ ਲੈ ਕੇ ਸਰਕਾਰ ਬਣਾਈ ਸੀ, ਉਹਦੇ ਵਿੱਚ ਨਾਕਾਮ ਰਹਿਣ ਕਰਕੇ ਹੀ ਲੋਕਾਂ ਨੇ ਜਿਹੜਾ ਵੋਟ ਗ੍ਰਾਫ ਸੀ ਆਮ ਆਦਮੀ ਪਾਰਟੀ ਦਾ 2022 ਦੇ ਵਿੱਚ, 2024 ਆਉਂਦਿਆਂ ਆਉਂਦਿਆਂ ਕਾਫੀ ਗਿਰਾਵਟ ਹੋ ਗਈ। ਤਾਂ ਹੁਣ ਨਤੀਜੇ ਬੇਸ਼ੱਕ ਆਮ ਆਦਮੀ ਪਾਰਟੀ ਵੱਲੋਂ ਇਹ ਕਹਿਣਾ ਕਿ ਸੰਤੋਸ਼ਜਨਕ ਨੇ, ਪਰ ਬਹੁਤ ਸਾਰੇ ਹਲਕਿਆਂ ਦੇ ਵਿੱਚ ਇਹ ਵੀ ਚਰਚਾਵਾਂ ਛਿੜੀਆਂ ਕਿ ਜਿੱਥੇ ਇਹਨਾਂ ਦੇ ਮੌਜੂਦਾ ਐਮਐਲਏਜ਼ ਨੇ ਔਰ ਕਾਫੀ ਹਰਮਨ ਪਿਆਰੇ ਵੀ ਨੇ, ਪਰ ਉਹਨਾਂ ਦੇ ਹਲਕਿਆਂ ਦੇ ਵਿੱਚੋਂ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਾਰੇ ਹੈ, ਜਿਸ ਕਰਕੇ ਇਹ ਕਿਆਸ ਅਰਾਈਆਂ ਜਿਹੜੀਆਂ ਸ਼ੁਰੂ ਹੋ ਗਈਆਂ ਜਾਂ ਕਹਿ ਸਕਦੇ ਹਾਂ ਸਿਆਸੀ ਮਾਹਰਾਂ ਵੱਲੋਂ ਇਹ ਕਹਿਣਾ ਸ਼ੁਰੂ ਹੋ ਗਿਆ ਕਿ ਜੇਕਰ ਦੁਬਾਰਾ ਆਮ ਆਦਮੀ ਪਾਰਟੀ ਨੇ ਸਰਕਾਰ ਰਿਪੀਟ ਕਰਨੀ ਹੈ ਤਾਂ ਲੋਕਾਂ ਦੀ ਨਬਜ਼ ਨੂੰ ਪਛਾਣਨਾ ਪਏਗਾ ਕਿ ਲੋਕਾਂ ਨੇ ਇੰਨੀ ਜਲਦੀ ਜਿਹੜਾ ਉਹ ਮੂੰਹ ਕਿਉਂ ਮੋੜ ਲਿਆ ਆਪਣੇ ਹਰਮਨ ਪਿਆਰੇ ਕਹੇ ਜਾਂਦੇ ਨੇਤਾਵਾਂ ਵੱਲੋਂ, ਕਿਉਂਕਿ ਜਿਨ੍ਹਾਂ ਦੇ ਵਿੱਚ ਸਪੀਕਰ ਸਾਹਿਬ ਸੰਧਵਾਂ ਸਾਹਿਬ, ਮੀਤ ਹੇਅਰ ਜੋ ਮੌਜੂਦਾ ਸਾਂਸਦ ਨੇ, ਇਸੇ ਤਰ੍ਹਾਂ ਮੈਡਮ ਭਰਾਜ, ਉਹਨਾਂ ਦੇ ਹਲਕੇ ਵਿੱਚ ਵੀ ਇਹੀ ਕੁਝ ਦੇਖਣ ਨੂੰ ਮਿਲਿਆ। ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਦੇ ਹਲਕੇ ਵਿੱਚ ਵੀ ਉਹਨਾਂ ਦੇ ਉਮੀਦਵਾਰ ਹਾਰੇ ਹੈ। ਕੁਲਦੀਪ ਸਿੰਘ ਧਾਲੀਵਾਲ, ਮਤਲਬ ਕਿ ਬਹੁਤ ਸਾਰੇ ਹਲਕਿਆਂ ਦੇ ਵਿੱਚ ਧਿਆਨ ਦੇਣ ਦੀ ਲੋੜ ਹੈ। ਦਿੱਲੀ ਵੱਲੋਂ ਤਾਂ ਪਹਿਲਾਂ ਹੀ ਆਬਜ਼ਰਵਰ ਜਿਹੜੇ ਆ ਉਹ ਲਗਾ ਦਿੱਤੇ ਗਏ ਸੀ ਕਿ ਉਹ ਜਿਹੜੀ ਆ ਆਪਣੀ ਰਿਪੋਰਟ ਦਿੱਲੀ ਹਾਈ ਕਮਾਂਡ ਨੂੰ ਦੇਣ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਵਿਧਾਇਕ ਆਪੋ ਆਪਣੇ ਹਲਕਿਆਂ ਦੇ ਵਿੱਚ ਕੀ ਕਾਰਗੁਜ਼ਾਰੀ ਕਰ ਰਹੇ ਹੈ, ਕਿਉਂਕਿ ਉਦੋਂ ਇਹ ਵੀ ਦੇਖਣ ਦੇ ਵਿੱਚ ਆਇਆ ਸੀ ਕਿ ਜਿਹੜੇ ਐਮਐਲਏਜ਼ ਦੀ ਕਾਰਗੁਜ਼ਾਰੀ ਵਧੀਆ ਨਹੀਂ ਹੋਏਗੀ, ਆਉਣ ਵਾਲੀ 2027 ਦੇ ਵਿੱਚ ਉਹਨਾਂ ਉਮੀਦਵਾਰ, ਉਹਨਾਂ ਵਿਧਾਇਕਾਂ ਨੂੰ ਦੁਬਾਰਾ ਟਿਕਟਾਂ ਨਹੀਂ ਦਿੱਤੀਆਂ ਜਾਣਗੀਆਂ। ਸ਼੍ਰੋਮਣੀ Akali Dal ਦੇ ਲਈ ਜਿੱਥੇ ਇਹ ਖੁਸ਼ੀ ਦੀ ਖਬਰ ਸੀ ਕਿ ਉਹਨਾਂ ਨੇ ਇਸ ਚੋਣਾਂ ਦੇ ਵਿੱਚ ਚੰਗਾ ਪ੍ਰਦਰਸ਼ਨ ਕੀਤਾ ਹੈ, ਉੱਥੇ ਹੀ ਇੱਕ ਹੋਰ ਜਿਹੜੀ ਖਬਰ ਆ ਰਹੀ ਹੈ, ਸ਼੍ਰੋਮਣੀ Akali Dal ਬਾਦਲ ਦੇ ਪੰਜਾਬ ਦੇ ਵੱਖ-ਵੱਖ ਹਲਕਿਆਂ ਤੋਂ ਜਿੱਤੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਮੈਂਬਰਾਂ ਦਾ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਗ੍ਰਹਿ ਪਿੰਡ ਬਾਦਲ ਵਿਖੇ ਪਹੁੰਚਣਾ ਲਗਾਤਾਰ ਜਾਰੀ ਹੈ। ਇਸੇ ਕੜੀ ਤਹਿਤ ਹਲਕਾ ਬਰਨਾਲਾ ਤੋਂ ਆਜ਼ਾਦ ਤੌਰ ਤੇ ਜਿੱਤੇ ਤਿੰਨ ਬਲਾਕ ਸੰਮਤੀ ਮੈਂਬਰ ਯਾਦਵਿੰਦਰ ਸਿੰਘ, ਹਰਮੇਲ ਸਿੰਘ ਤੇ ਬੀਬੀ ਗੁਰਜੀਤ ਕੌਰ ਨੇ ਅਕਾਲੀ ਆਗੂ ਕੁਲਵੰਤ ਸਿੰਘ ਕੀਤੂ ਦੀ ਅਗਵਾਈ ਵਿੱਚ ਪਿੰਡ ਬਾਦਲ ਪਹੁੰਚ ਕੇ ਸੁਖਬੀਰ ਸਿੰਘ ਬਾਦਲ ਦੀ ਮੌਜੂਦਗੀ ਵਿੱਚ ਸ਼੍ਰੋਮਣੀ Akali Dal ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਇਹ ਜਿਹੜੇ ਮੈਂਬਰ ਸਨ ਇਹ ਆਜ਼ਾਦ ਤੌਰ ਤੇ ਜਿੱਤੇ ਸਨ, ਪਰ ਦੇਖਣ ਦੇ ਵਿੱਚ ਇਹ ਆਇਆ ਕਿ ਇਹ ਆਮ ਆਦਮੀ ਪਾਰਟੀ ਲਈ ਬਹੁਤ ਵੱਡਾ ਝਟਕਾ ਹੈ। ਉਹ ਝਟਕਾ ਇਸ ਕਰਕੇ ਹੈ ਕਿ ਮੌਜੂਦਾ ਸਰਕਾਰ ਦੇ ਵਿੱਚ ਸ਼ਾਮਲ ਹੋਣ ਦੀ ਬਜਾਏ ਉਹਨਾਂ ਨੇ Akali Dal ਬਾਦਲ ਦੇ ਵਿੱਚ ਸ਼ਾਮਲ ਹੋਣਾ ਚੰਗਾ ਸਮਝਿਆ। ਇਹਦੇ ਨਾਲ ਆਮ ਆਦਮੀ ਪਾਰਟੀ ਨੂੰ ਸੋਚਣਾ ਪਏਗਾ ਕਿ ਸਾਡੀਆਂ ਨੀਤੀਆਂ ਦੇ ਵਿੱਚ ਬਦਲਾਅ ਕਰਨ ਦੀ ਜ਼ਰੂਰਤ ਹੈ ਜਾਂ ਲੋਕਾਂ ਦਾ ਜਿਹੜਾ ਸਾਡੇ ਤੋਂ ਮੋਹ ਭੰਗ ਹੋ ਚੁੱਕਿਆ ਹੈ। ਅਜੇ ਸਵਾ ਸਾਲ ਪਿਆ 2027 ਆਉਣ ਦੇ ਵਿੱਚ। ਅਗਰ ਆਮ ਆਦਮੀ ਪਾਰਟੀ ਦੁਬਾਰਾ ਤੋਂ ਆਪਣੀਆਂ ਰਣਨੀਤੀਆਂ ਨੂੰ ਵਿਚਾਰਦਿਆਂ ਹੋਇਆਂ ਜੋ ਵਾਅਦੇ ਕੀਤੇ ਸਨ, ਜੇ ਉਹ ਲੋਕਾਂ ਦੇ ਵਿੱਚ ਨਿਭਾਉਣ ਦੇ ਵਿੱਚ ਕਾਮਯਾਬ ਹੁੰਦੀ ਹੈ, ਤਾਂ 2027 ਦੇ ਵਿੱਚ ਆਪਣੀ ਸਾਖ ਨੂੰ ਬਚਾ ਪਾਏਗੀ, ਨਹੀਂ ਤਾਂ ਇਸ ਵਕਤ Akali Dal Badal ਦਾ ਜਿਹੜਾ ਲੋਕਾਂ ਦੇ ਵਿੱਚ ਗ੍ਰਾਫ ਹੈ, ਉਹ ਵੱਧਦਾ ਜਾ ਰਿਹਾ ਹੈ। ਦੂਸਰੀ ਗੱਲ, ਪੰਥਕ ਪਾਰਟੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਨਹੀਂ ਹੋਈਆਂ, ਜਿਸ ਦਾ ਕਰਕੇ ਵੀ Akali Dal Badal ਨੂੰ ਜਿਹੜਾ ਹੈ ਉਹ ਲੋਕਾਂ ਵੱਲੋਂ ਜਾਂ ਕਹਿ ਸਕਦੇ ਹਾਂ ਕਿ ਪਾਰਟੀ ਉਹਨਾਂ ਦੀ ਇਸ ਕਰਕੇ ਵੀ ਜ਼ਿਆਦਾ ਮਜ਼ਬੂਤ ਹੋ ਰਹੀ ਹੈ। ਅਗਰ ਪੰਥਕ ਧਿਰਾਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੁੰਦੀਆਂ ਤਾਂ ਨਤੀਜੇ ਜਿਹੜੇ ਹੁਣ ਆਏ ਨੇ ਕੁਝ ਹੋਰ ਹੋਣੇ ਸੀ, ਕਿਉਂਕਿ ਆਜ਼ਾਦ ਤੌਰ ਤੇ ਜਿਹੜੇ Akali Dal ਪੁਨਰ ਸੁਰਜੀਤ, Akali Dal ਵਾਰਸ ਪੰਜਾਬ ਦੇ, ਇਹਨਾਂ ਦੇ ਉਮੀਦਵਾਰ ਜੋ ਆਜ਼ਾਦ ਤੌਰ ਤੇ ਚੋਣ ਲੜੇ ਹੈ, ਉਹਨਾਂ ਦਾ ਵੋਟ ਪਰਸੈਂਟੇਜ ਠੀਕ ਠਾਕ ਹੀ ਰਿਹਾ। ਧੰਨਵਾਦ।